ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਹੈਗੀ ਤੁਹਾਡੀ ਫਰਮਾਇਸ਼ ਤੇ ਹਨਾ ਇੱਕ ਵੀਡੀਓ ਸ਼ੇਅਰ ਕਰਨ ਲੱਗੇ ਹਾਂ, ਕਿਉਂਕਿ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਹਨਾ ਤੇ ਫੋਨ ਵਗੈਰਾ ਆਉਂਦੇ ਆ ਵੀ ਤੁਸੀਂ ਜਿਹੜੇ ਹੈਗੇ ਕਟਾਈ ਜਾਂ ਸਿਲਾਈ ਦੀਆਂ ਵੀਡੀਓ ਸ਼ੇਅਰ ਨਹੀਂ ਕਰਦੇ, ਕਿਉਂਕਿ ਜਿੱਦੇ ਦੇ ਧੂਰੀ ਆਏ ਆ ਜੀ ਬਹੁਤ ਜ਼ਿਆਦਾ ਬਿਜੀ ਹੁੰਦੇ ਆ। ਸਵੇਰੇ ਸਾਰਿਆਂ ਨੂੰ ਪਤਾ ਹੈ ਨਾ, ਆਪਾਂ ਜਿਹੜਾ ਹੈਗਾ ਟ੍ਰੇਨਿੰਗ ਦੇ ਰਹੇ ਹਾਂ ਸਟੂਡੈਂਟਾਂ ਨੂੰ ਹੈ ਨਾ, ਇੱਕ ਦੋ ਵਜੇ ਤੱਕ ਸਟੂਡੈਂਟਾਂ ਦਾ ਹੁੰਦਾ ਜ਼ੋਰ, ਫਿਰ ਆਪਦੀ ਸਿਲਾਈ ਦਾ ਹੋ ਜਾਂਦਾ ਕੰਮ, ਬਹੁਤ ਜ਼ਿਆਦਾ ਰਹਿੰਦਾ। ਅੱਜ ਤੁਹਾਡੀ ਫਰਮਾਇਸ਼ 'ਤੇ ਆਪਾਂ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਜਿਹੜੀ ਵੀਡੀਓ ਸ਼ੇਅਰ ਕਰਾਂਗੇ ਆਪਾਂ ਪਾਕਿਸਤਾਨੀ ਸਲਵਾਰ ਦੀ ਕਰਾਂਗੇ। ਜਿੱਦਾਂ ਪਹਿਲਾਂ ਸਿੰਪਲ ਪਾਕਿਸਤਾਨੀ ਸਲਵਾਰ ਦੀ ਤਾਂ ਆਪਾਂ ਨੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਹੈ ਹਨਾ। ਜਿਵੇਂ ਕੋਈ ਥੋੜ੍ਹਾ ਜਿਹਾ ਭਾਰਾ ਹੁੰਦਾ ਹੈ ਨਾ, ਉਹਨਾਂ ਦਾ ਵੀ ਮਨ ਹੁੰਦਾ ਕਿ ਮੈਂ ਵੀ ਪਾਕਿਸਤਾਨੀ ਸਲਵਾਰ ਜਿਹੜੀ ਹੈਗੀ ਪਾਉਣੀ ਹੈ, ਪਰ ਉਹਨਾਂ ਦਾ ਜਿਹੜਾ ਚੌੜਾਈ ਮਤਲਬ ਕਿ ਘੇਰ ਘੱਟ ਰਹਿ ਜਾਂਦਾ ਸਲਵਾਰ ਦਾ। ਹੁਣ ਆਪਾਂ ਉਹਦੇ ਵਿੱਚ ਕਿੱਦਾਂ ਉਹਨੂੰ ਘੇਰ ਨੂੰ ਵਧਾਉਣਾ ਹੈਗਾ ਹਨਾ, ਬਿਨਾਂ ਗੋਡਿਆਂ ਤੋਂ ਸਲਵਾਰ ਪਾਕਿਸਤਾਨੀ ਸਲਵਾਰ ਕਿੱਦਾਂ ਬਣਾਉਣੀ ਹੈ, ਉਹਦਾ ਘੇਰ ਕਿਵੇਂ ਵਧਾਉਣਾ, ਉਹ ਤੁਹਾਡਾ ਤੁਹਾਡੇ ਨਾਲ ਆਪਾਂ ਸਾਰਾ ਸ਼ੇਅਰ ਕਰਾਂਗੇ ਹਨਾ। ਧਿਆਨ ਨਾਲ ਜਿਹੜੇ ਹੈਗੇ ਵੀਡੀਓ ਨੂੰ ਦੇਖਿਓ, ਸਕਿੱਪ ਨਾ ਕਰਿਓ। ਉਹਦੇ ਵਿੱਚ ਜਿਹੜਾ ਹੈਗਾ ਮੈਂ ਕੱਲੀ ਕੱਲੀ ਗੱਲ ਸਮਝਾਉਂਗੀ। ਤੁਸੀਂ ਬਾਕੀ ਕਿਹੋ ਜਿਹੀਆਂ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਨਾ, ਉਹ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਆਪਾਂ ਕੋਸ਼ਿਸ਼ ਜਿਹੜੀ ਹੈਗੀ ਜ਼ਰੂਰ ਕਰਿਆ ਕਰਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦੀ ਹਨਾ, ਟਾਈਮ 'ਚੋਂ ਟਾਈਮ ਕੱਢ ਕੇ, ਤੇ ਜਿਵੇਂ ਦੀਆਂ ਵੀ ਵੀਡੀਓ ਤੁਹਾਨੂੰ ਚਾਹੀਦੀਆਂ ਹੋਇਆ ਕਰਨਗੇ ਆਪਾਂ ਜ਼ਰੂਰ ਦਿਆ ਕਰਾਂਗੇ, ਕਿਉਂਕਿ ਭੈਣਾਂ ਬਹੁਤ ਜ਼ਿਆਦਾ ਆਪਣੀਆਂ ਵੀਡੀਓ ਨੂੰ ਪਿਆਰ ਦਿੰਦੀਆਂ ਤੇ ਕਟਾਈ ਤੇ ਸਿਲਾਈ ਦੀ ਨੂੰ। ਬਹੁਤ ਜ਼ਿਆਦਾ ਫੋਨ ਆਉਂਦੇ ਸੀਗੇ ਕਿ ਤੁਹਾਡੀਆਂ ਵੀਡੀਓ ਦੇਖ ਕੇ ਸਾਨੂੰ ਕੁਛ ਸਿੱਖਣ ਨੂੰ ਮਿਲਦਾ ਹੈ ਨਾ ਤੇ ਸਮਝ ਲੱਗਦੀ ਹੈ। ਚਲੋ ਜੇ ਉਹਨਾਂ ਨੂੰ ਲੱਗਦੀ ਹੈ ਹਨਾ ਜੀ, ਤਾਂ ਹੀ ਦੁਬਾਰਾ ਦੁਬਾਰਾ ਜਿਹੜਾ ਹੈਗਾ ਕਹਿ ਰਹੇ ਨੇ, ਕਿਉਂਕਿ ਆਪਾਂ ਹਰ ਇੱਕ ਚੀਜ਼ ਜਿਹੜੀ ਹੈਗੀ ਬਰੀਕੀ ਦੇ ਨਾਲ ਵੀਡੀਓ ਦੇ ਵਿੱਚ ਜਿਹੜਾ ਹੈਗਾ ਸਮਝਾਉਣੇ ਆ। ਬਾਕੀ ਬਹੁਤ ਜ਼ਿਆਦਾ ਫੋਨ ਆਉਂਦੇ ਆ ਕਿ ਤੁਸੀਂ ਜਿਹੜੀ ਹੈਗੀ ਔਨਲਾਈਨ ਕਲਾਸ ਲਾਉਣੇ ਹੋ। ਨਹੀਂ ਜੀ, ਆਪਾਂ ਆਫਲਾਈਨ ਕਲਾਸਾਂ ਦੇ ਰਹੇ ਹਾਂ। ਔਨਲਾਈਨ ਆਪਾਂ ਨੇ ਕਲਾਸ ਜਿਹੜੀ ਹੈਗੀ ਸ਼ੁਰੂ ਨਹੀਂ ਕਰੀ ਹੋਈ, ਆਫਲਾਈਨ ਕਲਾਸਾਂ ਦੇ ਰਹੇ ਹਾਂ। ਤੁਸੀਂ ਵੀ ਕਲਾਸਾਂ ਲੈਣਾ ਚਾਹੁੰਦੇ ਹੋ ਹਨਾ, ਤਾਂ ਤੁਸੀਂ ਲੈ ਸਕਦੇ ਹੋ। ਧੂਰੀ ਦੇ ਵਿੱਚ ਆਪਣਾ ਬੁਟੀਕ ਹੈਗਾ, ਬਰਨਾਲਾ ਰੋਡ ਦੇ ਉੱਪਰ ਹੈ ਜੀ, ਤੇ ਕੱਕੜਵਾਲ ਬਾਈਪਾਸ ਦੇ ਨੇੜੇ। ਹੁਣ ਆਪਾਂ ਕੱਟਣ ਲੱਗੇ ਹਾਂ ਜੀ ਪਾਕਿਸਤਾਨੀ ਸਲਵਾਰ। ਪਾਕਿਸਤਾਨੀ ਸਲਵਾਰ ਇੱਕ ਤਾਂ ਸਿੰਪਲ ਸਲਵਾਰ ਹੁੰਦੀ ਹੈ ਨਾ, ਉਹਦੀ ਕਟਿੰਗ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਹੁਣ ਆਪਾਂ ਜਿਵੇਂ ਪਾਕਿਸਤਾਨੀ ਸਲਵਾਰ ਕਰਨੀ ਹੈ ਨਾ, ਉਹਦੇ ਵਿੱਚ ਆਸਣ ਪਾਵਾਂਗੇ, ਵੀ ਉਹਦੇ ਵਿੱਚ ਤੁਸੀਂ ਆਸਣ ਕਿਵੇਂ ਪਾ ਸਕਦੇ ਹੋ ਉਹ ਦੱਸਦੇ ਆਪਾਂ ਤੁਹਾਨੂੰ। ਦੇਖੋ, ਇਹ ਆਪਣੀ ਹੈਗੀ ਤੀ ਸਲਵਾਰ ਹੈਗੀ ਤੀ ਇਕੱਤੀ ਇੰਚ, ਇਕੱਤੀ, ਤੇ ਜਿਹੜਾ ਹੈਗਾ ਆਪਾਂ ਨੇ ਐਡ ਕਰਨਾ ਇਹਦੇ ਵਿੱਚ ਤਿੰਨ ਇੰਚ। ਦੇਖੋ, ਇਕੱਤੀ ਇੰਚ ਆਪਣੀ ਸਲਵਾਰ ਸੀਗੀ, ਆਪਾਂ ਨੇ ਚੌਂਤੀ ਲੈ ਲਿਆ। ਇਕੱਤੀ ਇੰਚ ਸਲਵਾਰ ਸੀਗੀ, ਚੌਂਤੀ ਲੈ ਲਿਆ, ਤਿੰਨ ਇੰਚ ਵੱਧ ਲੈ ਲਿਆ। ਦੇਖੋ, ਡਬਲ ਕੀਤਾ ਹੋਇਆ ਕੱਪੜਾ ਸਾਡਾ, ਡਬਲ ਕੀਤਾ ਹੋਇਆ। ਹੁਣ ਆਪਾਂ ਇਹਨੂੰ ਡਬਲ ਕੀਤਾ, ਪਹਿਲਾਂ ਆਪਾਂ ਨੇ ਇੱਕ ਵਾਰੀ ਡਬਲ ਕੀਤਾ, ਫਿਰ ਦੇਖੋ ਆਪਾਂ ਦੋ ਵਾਰੀ ਡਬਲ ਕਰ ਲਾਂਗੇ, ਯਾਨੀ ਕਿ ਫੋਰ ਫੋਲਡ ਕੱਪੜਾ ਹੋ ਗਿਆ ਆਪਣਾ ਇਹ। ਆਹ ਦੇਖੋ, ਜਿਹੜਾ ਆਪਣਾ ਖੁੱਲੇ ਵਾਲਾ ਪਾਸਾ ਹੈਗਾ, ਇੱਧਰ ਆਪਣੇ ਨਿਸ਼ਾਨ ਲੱਗਣਗੇ। ਜਿਹੜਾ ਇਹ ਬੰਦ ਪਾਸਾ, ਇੱਧਰ ਮੂਹਰੀ ਦਾ ਨਿਸ਼ਾਨ ਲੱਗੂਗਾ। ਜਿਹੜਾ ਜਾਣੀ ਕਿ ਇਹਦਾ ਉਲਟ ਪਾਸਾ, ਆਪੋਜ਼ਿਟ ਸਾਈਡ ਹੈ ਨਾ, ਇੱਧਰ ਆਸਣ ਲੱਗੂਗਾ। ਤੇ ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜਾ ਹੈਗਾ ਨਿਸ਼ਾਨ ਲਾਉਣਾ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਲਾਵਾਂਗੇ ਜੀ ਮੂਹਰੀ ਦਾ। ਮੂਹਰੀ ਕਿੰਨੀ ਹੈਗੀ?
ਸਾਢੇ ਸੱਤ ਵੀ।
ਸਾਢੇ ਸੱਤ ਮੂਹਰੀ ਹੈ, ਇੱਕ ਇੰਚ ਆਪਾਂ ਜ਼ਿਆਦਾ ਲਾਵਾਂਗੇ। ਦੇਖੋ, ਸਾਢੇ ਸੱਤ ਉਹਨਾਂ ਦੀ ਮੂਹਰੀ ਹੋ ਗਈ, ਆਪਾਂ ਨੇ ਸਾਢੇ ਅੱਠ ਇੰਚ ਤੇ ਨਿਸ਼ਾਨ ਲਾਉਣਾ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ? ਜਿਹੜੀ ਆਪਾਂ ਸਿੰਪਲ ਪਾਕਿਸਤਾਨੀ ਸਲਵਾਰ ਕੱਟਦੇ ਹੁੰਦੇ ਹਨਾ, ਆਪਾਂ ਇੱਥੋਂ ਆਸਣ ਲਾ ਲੈਂਦੇ ਹਾਂ, ਜਿਵੇਂ ਉਹਨਾਂ ਦਾ ਨੌਂ ਇੰਚ ਆਸਣ ਹੈ, ਦਸ ਲਾ ਲੈਂਦੇ ਹਾਂ।
ਗਿਆਰਾਂ।
ਇਹਦਾ ਆਪਾਂ ਨੇ ਹੁਣ ਆਸਣ ਨਹੀਂ ਲਾਉਣਾ ਹੈਗਾ, ਇਹਦੇ ਵਿੱਚ ਆਪਾਂ ਨੇ ਆਸਣ ਅਲੱਗ ਤੋਂ ਪਾਉਣਾ। ਇਹਦਾ ਆਪਾਂ ਨੇ ਕੀ ਕਰਨਾ, ਇਹ ਚੀਜ਼ ਸਾਰੀ ਮਿਣ ਲੈਣੀ ਹੈ ਕਿੰਨੀ ਹੈ। ਦੇਖੋ, ਚੌਂਤੀ ਇੰਚ ਹੈ, ਇਹ ਸਾਰਾ ਚੌਂਤੀ ਇੰਚ ਹੋ ਗਿਆ। ਆਪਾਂ ਚੌਂਤੀ ਦਾ ਅੱਧ ਹੋ ਗਿਆ ਸਤਾਰਾਂ ਇੰਚ, ਹਨਾ। ਇਹ ਆਪਾਂ ਸਤਾਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਚੌਂਤੀ ਦਾ ਅੱਧ ਹੋ ਗਿਆ ਸਤਾਰਾਂ, ਸਤਾਰਾਂ ਇੰਚ ਤੇ ਆਪਾਂ ਨੇ ਨਿਸ਼ਾਨ ਲਾ ਲਿਆ। ਸਤਾਰਾਂ ਇੰਚ ਤੇ ਆਪਾਂ ਨੇ ਨਿਸ਼ਾਨ ਕਿਉਂ ਲਾਇਆ ਹੈ? ਆ ਕਿਉਂਕਿ ਆਪਾਂ ਇਹਦੇ ਵਿੱਚ ਆਸਣ ਪਾਉਣਾ, ਇਹ ਚੀਜ਼ ਖੁੱਲੀ ਕਰਨੀ ਹੈ ਥੋੜੀ ਜਿਹੀ। ਹੁਣ ਆਪਾਂ ਇਹਨੂੰ ਇਹਦੇ ਨਾਲ, ਹੁਣ ਆਪਾਂ ਨੇ ਜਿਹੜਾ ਇਹ ਸਤਾਰਾਂ ਇੰਚ ਦਾ ਨਿਸ਼ਾਨ ਲਾਇਆ ਜੀ, ਆਪਾਂ ਨੇ ਇਹ ਵਾਲਾ ਨਿਸ਼ਾਨ ਮੂਹਰੀ ਦਾ ਲਾਇਆ ਹੈ ਨਾ, ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਆ ਦੇਖੋ, ਇਹਦੇ ਨਾਲ ਆਪਾਂ ਇਹਨੂੰ ਸਵਾਰ ਕੇ ਮਿਲਾ ਦਾਂਗੇ। ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਫਿਰ ਆਪਾਂ ਸਾਰਾ ਤੁਹਾਨੂੰ ਦੱਸਦੇ ਵੀ ਆਪਾਂ ਨੇ ਆਸਣ ਕਿਵੇਂ ਪਾਉਣਾ। ਲਿਓ ਕੈਂਚੀ ਦੇ ਦਿਓ। ਆ ਦੇਖੋ, ਮੂਹਰੀ ਤੋਂ ਲੈ ਕੇ ਆਪਾਂ ਇਹ ਜਿਹੜਾ ਨਿਸ਼ਾਨ ਹੁੰਦਾ ਹੈ ਨਾ, ਬਿਲਕੁਲ ਸਟੇਟ ਜਿਹਾ, ਆਪਾਂ ਥੋੜਾ ਜਿਹਾ ਗੁਲਾਈ ਦੇ ਹਿਸਾਬ ਨਾਲ ਕੱਟਾਂਗੇ। ਇਹ ਤੁਸੀਂ ਜਿਹੜਾ ਪਲਾਜੋ ਵਾਲਾ ਸਕੇਲ ਹੁੰਦਾ ਹੈ ਨਾ, ਉਹਦੇ ਨਾਲ ਵੀ ਜਿਹੜਾ ਹੈਗਾ ਇਹ ਵਾਲਾ ਨਿਸ਼ਾਨ ਲਾ ਸਕਦੇ ਹੋ। ਇੱਥੇ ਤੱਕ ਧਰ ਲਿਆ। ਹੁਣ ਆਪਾਂ ਨੇ ਇਹ ਆਸਣ ਕਿੱਥੋਂ ਪਾਉਣਾ ਹੈਗਾ? ਦੇਖੋ, ਜਿਹੜਾ ਇਹ ਵਾਲਾ ਕੱਪੜਾ ਹੈ ਨਾ, ਇਹਨੂੰ ਚੱਕ ਕੇ ਇਸ ਤਰ੍ਹਾਂ ਇੱਥੇ ਆਸਣ ਪਾ ਦੇਣਾ ਇਹਦਾ। ਆ ਦੇਖੋ, ਹੁਣ ਆਪਾਂ ਨੇ ਆਸਣ ਦਾ ਨਿਸ਼ਾਨ ਲਾਉਣਾ। ਉਹਨਾਂ ਦਾ ਆਸਣ ਕਿੰਨਾ ਹੈਗਾ?
ਗਿਆਰਾਂ।
ਨਹੀਂ, ਨੀਚੇ ਵਾਲਾ ਬੈਲਟ ਤੋਂ ਬਗੈਰ ਇਹਨਾਂ ਦਾ ਨੌਂ ਇੰਚ ਹੈਗਾ ਜੀ ਆਸਣ। ਬੈਲਟ ਦਾ ਆਸਣ ਅਲੱਗ ਹੈ, ਬੈਲਟ ਸਾਢੇ ਚਾਰ ਅਲੱਗ ਲੱਗਣੀ ਹੈ। ਇਹ ਨੀਚੇ ਨੀਚੇ ਵਾਲਾ ਜਿਹੜਾ ਆਸਣ ਇਹਨਾਂ ਦਾ ਨੌਂ ਹੈਗਾ। ਦੇਖੋ, ਆਪਾਂ ਕੀ ਕਰਾਂਗੇ, ਦਸ ਇੰਚ ਤੇ ਨਿਸ਼ਾਨ ਲਾ ਲਾਂਗੇ, ਜਿੱਥੇ ਤੱਕ ਆਪਣਾ ਦਸ ਇੰਚ ਆਉਂਦਾ। ਇੱਕ ਇੰਚ ਆਪਾਂ ਨੇ ਜਿਹੜਾ ਹੈਗਾ ਮਾਰਜਨ ਰੱਖਣਾ ਹੈ ਨਾ ਸਲਾਈਆਂ ਦਾ। ਆ ਦੇਖੋ, ਇਸ ਤਰ੍ਹਾਂ ਤੇ ਇੱਧਰ ਆਪਣਾ ਆਸਣ ਲੱਗ ਜੂ। ਇੱਥੋਂ ਆਪਾਂ ਦੇਖੋ ਇਹਨੂੰ ਕਟਿੰਗ ਕਰ ਦਾਂਗੇ। ਇਹ ਆਪਣਾ ਅਲੱਗ-ਅਲੱਗ ਹੋ ਗਿਆ। ਇਹਨੂੰ ਵੀ ਆਪਾਂ ਦੋਨੇ ਪੱਲਿਆਂ ਨੂੰ ਅਲੱਗ-ਅਲੱਗ ਕਰ ਦਾਂਗੇ, ਕਿਉਂਕਿ ਚਾਰ ਪੀਸ ਹੋ ਗਏ, ਚਾਰੇ ਪੀਸ ਹੀ ਇਹਦੇ ਨਾਲ ਪਹਿਲਾਂ ਜੋੜੇ ਜਾਣਗੇ। ਆ ਦੇਖੋ, ਕਿਉਂਕਿ ਕਈ ਹਨਾ ਭਾਰੀ ਹੁੰਦੇ ਆ ਜਾਂ ਉੱਦਾਂ ਵੀ ਜਿਹੜੀ ਹੈਗੀ ਘੱਟ ਕੁੰਦੇ ਵਾਲੀ ਸਲਵਾਰ ਨਹੀਂ ਪਾ ਸਕਦੇ, ਇਹ ਥੋੜੀ ਜਿਹੀ ਹੈਵੀ ਹੋ ਜਾਂਦੀ ਹੈ। ਦੇਖੋ, ਪੰਜ ਪੰਜ ਇੰਚ, ਛੇ ਛੇ ਇੰਚ ਜਿਹੜਾ ਹੈਗਾ ਐਕਸਟਰਾ ਕੱਪੜਾ ਹਨਾ, ਐਕਸਟਰਾ ਕੱਪੜਾ ਰਲ ਗਿਆ ਵਿੱਚ। ਹੁਣ ਆਪਾਂ ਨੇ ਕੀ ਕਰਨਾ ਇਹਦਾ, ਇੱਥੇ ਜਿਹੜੀ ਕਾਟ ਪਾਉਣੀ ਹੈ, ਜਿਹੜੀ ਅਸੀਂ ਕਾਟ ਪਾਉਣੇ ਹੁੰਦੇ ਆ ਪਾਕਿਸਤਾਨੀ ਸਲਵਾਰ 'ਚੋਂ ਹਮੇਸ਼ਾ, ਜੇ ਆਪਾਂ ਪੂਰੀ ਪੂਰੀ ਜਿੱਦਾਂ ਆਪਾਂ ਆਮ ਸਲਵਾਰਾਂ ਦੀ ਇੱਕ ਡੇਢ ਇੰਚ ਲੈਂਥ ਜ਼ਿਆਦਾ ਲਾਉਣੇ ਹੁੰਦੇ ਆ, ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈ ਪਾਕਿਸਤਾਨੀ ਸਲਵਾਰ ਦੇ ਵਿੱਚ ਵੀ ਮੂਹਰੋਂ ਸਲਵਾਰ ਡਿੱਗਦੀ ਹੈ ਤੇ ਪਿੱਛੋਂ ਅੱਡੀ ਤੋਂ ਸਲਵਾਰ ਚੱਕੀ ਜਾਂਦੀ ਹੈ। ਜਿਹੜੀ ਅਸੀਂ ਇਹ ਦੋ ਇੰਚ ਦੀ ਕਾਟ ਪਾਉਣੇ ਆ, ਇਹਦੇ ਨਾਲ ਕਦੇ ਸਲਵਾਰ ਪਿੱਛੋਂ ਚੱਕੀ ਨਹੀਂ ਜਾਊਗੀ, ਕਿਉਂਕਿ ਸਾਡੇ ਕਾਫੀ ਸਟੂਡੈਂਟ ਇਹ ਸਲਵਾਰਾਂ ਸਿਉਂ ਚੁੱਕੇ ਨੇ, ਕਿਸੇ ਦਾ ਕੋਈ ਲਾਂਭਾ ਨਹੀਂ ਆਇਆ ਹੈਗਾ। ਬਹੁਤ ਸੋਹਣੀ ਜਿਹੜੀ ਹੈਗੀ ਸਲਵਾਰ ਦੀ ਫਿਟਿੰਗ ਵਗੈਰਾ ਆਉਂਦੀ ਹੈ। ਆ ਦੇਖੋ, ਹੁਣ ਇਹ ਆਪਣੀ ਇਕੱਤੀ ਇੰਚ ਸਲਵਾਰ ਹੈਗੀ ਹੈ, ਇੱਥੇ ਆਪਾਂ ਨੇ ਬੱਤੀ ਇੰਚ ਤੇ ਨਿਸ਼ਾਨ ਲਾਉਣਾ, ਇੱਕ ਇੰਚ ਜ਼ਿਆਦਾ ਲਾਉਣਾ, ਅੱਧਾ ਇੰਚ ਇੱਧਰ ਸਿਲਾਈ ਚ ਆਜੂ, ਅੱਧਾ ਇੰਚ ਮੂਹਰੀ ਚ ਆਜੂਗਾ। ਜਿਹੜਾ ਆਪਾਂ ਇਹ ਨਿਸ਼ਾਨ ਲਾਇਆ ਹੈ ਨਾ, ਇਹਨੂੰ ਆਪਾਂ ਇਹਦੇ ਨਾਲ ਰੱਖ ਕੇ ਬਾਹਲਾ ਦੂਰ ਤੱਕ ਨਹੀਂ ਲਿਜਾਣਾ ਹੈਗਾ, ਇਹ ਇੱਥੇ ਤੱਕ ਤੱਕ ਰੱਖ ਕੇ ਆਪਾਂ ਇਹਦੀ ਕਾਟ ਪਾ ਦਾਂਗੇ। ਫਿਰ ਸਲਵਾਰ ਜਿਹੜੀ ਮੂਹਰੇ ਬਿਲਕੁਲ ਵੀ ਸਲਵਾਰ ਡਿੱਗਣ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਆ ਦੇਖੋ, ਆਹ ਵਾਲੀ ਆਪਾਂ ਨੇ ਕਾਟ ਪਾਤੀ, ਆਹ ਵਾਲਾ ਆਸਣ ਨਾਲ ਪਹਿਲਾਂ ਸਲਾਈਆਂ ਲੱਗ ਜਾਣਗੀਆਂ। ਆਹ ਆਪਣੀ ਸਲਵਾਰ ਦੀ ਕਟਿੰਗ ਹੋ ਗਈ ਜੀ। ਬਾਕੀ ਹੁਣ ਆਪਾਂ ਆਹ ਜਿਹੜਾ ਵਾਧੂ ਕੱਪੜਾ ਬਚਿਆ ਹੋਇਆ, ਇਹਦੇ ਵਿੱਚੋਂ ਆਪਾਂ ਬੈਲਟ ਵੀ ਕੱਟ ਲੈਂਦੇ ਹਾਂ ਹਨਾ। ਤੇ ਬੈਲਟ ਉੱਦਾਂ ਹੀ ਹਨਾ, ਜਿੱਦਾਂ ਆਪਾਂ ਆਮ ਸਲਵਾਰਾਂ ਦੇ, ਦੂਜੀਆਂ ਸਲਵਾਰਾਂ ਦੇ ਆਪਾਂ ਬੈਲਟ ਲਗਾਉਣੇ ਆ, ਉੱਦਾਂ ਹੀ ਬੈਲਟ ਕੱਟੀ ਜਾਊ। ਇਹਨਾਂ ਨੂੰ ਆਪਾਂ ਅਲੱਗ-ਅਲੱਗ ਕਰ ਦਾਂਗੇ। ਤੁਹਾਨੂੰ ਖੋਲ ਕੇ ਦਿਖਾਉਣੇ ਆ ਵੀ ਆਸਣ ਕਿਵੇਂ ਜੋੜਨਾ। ਆ ਦੇਖੋ, ਇਸ ਤਰ੍ਹਾਂ ਸਲਵਾਰ ਹੋ ਗਈ। ਆਹ ਜਿਹੜੇ ਦੋ ਪੀਸ ਨੇਗੇ, ਆ ਦੇਖੋ ਇੱਥੇ ਜੁੜ ਜਾਣੇ ਆ, ਇਸ ਤਰ੍ਹਾਂ ਆਸਣ ਹੋ ਜੂ। ਜਿਹੜੇ ਆਹ ਪੱਲੇ ਨੇ ਇੱਧਰ ਜੁੜ ਜਾਣਗੇ। ਜਿਹੜਾ ਇਹ ਆਪਣੇ ਟੱਕ ਲਾਏ ਨੇ, ਇਹ ਬਿਲਕੁਲ ਕਰੀਜ ਲਾਈਨ ਬਣੂ ਆਪਣੀ। ਇਹ ਟੱਕ ਦੇ ਉੱਪਰ ਆਪਣਾ ਵਲ ਪਾਉਣਾ ਜ਼ਰੂਰੀ ਹੈ। ਇਹ ਬਿਲਕੁਲ ਆਪਣੀ ਜਿਹੜੀ ਹੈਗੀ ਸੈਂਟਰ ਵਾਲੀ ਕਰੀਜ ਲਾਈਨ ਹੁੰਦੀ ਹੈ। ਦੇਖੋ, ਇੱਧਰ ਵੀ ਆਪਾਂ ਟੱਕ ਲਾ ਦਿੰਦੇ ਹੁੰਦੇ ਆ, ਇੱਧਰੋਂ ਆਪਾਂ ਸੈਂਟਰ ਕਰਕੇ ਮੂਹਰੀ ਜੋੜਦੇ ਆ, ਇੱਧਰੋਂ ਵੀ ਵਲ ਪੈ ਜਾਂਦਾ। ਇਹ ਐਨ ਵਧੀਆ ਜਿਹੜੀ ਹੈਗੀ ਕਰੀਜ ਲਾਈਨ ਹੁੰਦੀ ਹੈ। ਤੁਸੀਂ ਬਾਕੀ ਕਿਹੋ ਜਿਹੀਆਂ ਵੀ ਵੀਡੀਓ ਦੇਖਣਾ ਵੀਡੀਓ ਦੇਖਣਾ ਚਾਹੁੰਦੇ ਹੋ ਹਨਾ, ਤੇ ਸਿਲਾਈ ਦੀਆਂ ਜਾਂ ਕਟਾਈ ਦੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਾਂ ਉੱਦਾਂ ਦੀਆਂ ਵੀਡੀਓ ਹੀ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ ਜੀ। ਇਹਦੇ ਵਿੱਚੋਂ ਹੁਣ ਆਪਾਂ ਬੈਲਟ ਕੱਟ ਲੈਂਦੇ ਹਾਂ, ਜਿੱਦਾਂ ਆਪਾਂ ਸਿੰਪਲ ਸਲਵਾਰ ਦੀਆਂ ਬੈਲਟਾਂ ਕੱਟਦੇ ਹਾਂ ਹਨਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਹੈਗੀ, ਜਿਵੇਂ ਅਸੀਂ ਸਾਢੇ ਚਾਰ ਦੀ ਬੈਲਟ ਲਾਉਣੇ ਹੁੰਦੇ ਆਂਗੇ, ਸਾਢੇ ਚਾਰ ਦੀ ਲਾ ਕੇ ਅਸੀਂ ਸਾਢੇ ਸੱਤ ਦੀ ਬੈਲਟ ਦੀ ਕਟਾਈ ਕਰ ਦੇਣੀ ਹੈ। ਇਸ ਤਰ੍ਹਾਂ ਸਾਢੇ ਸੱਤ ਦੀ ਬੈਲਟ ਦੀ ਕਟਾਈ ਕਰ ਲਾਂਗੇ ਜੀ। ਜਿੰਨੀ ਉਹਨਾਂ ਦੀ ਤੁਸੀਂ ਹਿੱਪ ਦੇ ਅਕੋਰਡਿੰਗ ਵੀ ਲਾ ਸਕਦੇ ਹੋ ਹਨਾ ਬੈਲਟ। ਜੇ ਤੁਹਾਨੂੰ ਨਹੀਂ ਪਤਾ ਸਮਝ ਲੱਗਦੀ ਤਾਂ ਤੁਸੀਂ ਅਗਲੇ ਦੀ ਹਿੱਪ ਦੇਖ ਲਓ ਸੂਟ ਦੀ ਕਿੰਨੀ ਆ, ਉਹਦੇ ਨਾਲ ਦੋ ਢਾਈ ਇੰਚ ਬੈਲਟ ਵੱਡੀ ਰੱਖ ਲਓ। ਬਾਕੀ ਆਪਾਂ ਨੇ ਉਹਨਾਂ ਦੀ ਸਲਵਾਰ ਹੈਗੀ ਹੈ, ਨਾਪ ਲੈ ਕੇ ਉਸ ਹਿਸਾਬ ਨਾਲ ਹੀ ਇੱਥੋਂ ਜਿੰਨੀ ਉਹਨਾਂ ਦੀ ਬੈਲਟ ਹੋਊਗੀ ਹਨਾ, ਇੱਥੋਂ ਬਸ ਇਸ ਤਰ੍ਹਾਂ ਕਟਿੰਗ ਕਰ ਦਾਂਗੇ।
ਇਹ ਛੋਟੀ ਜਿਹੀ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੀ ਹੈ ਜੀ, ਉਮੀਦ ਕਰਦੇ ਹਾਂ ਨਾ ਤੁਹਾਨੂੰ ਜ਼ਰੂਰ ਜਿਹੜੀ ਹੈਗੀ ਪਸੰਦ ਆਈ ਹੋਊਗੀ। ਤਾਂ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਬਾਕੀ ਕਿਹੋ ਜਿਹੀ ਵੀ ਹੈ ਨਾ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਜਿਹੜੀ ਹੈਗੀ ਸਿਲਾਈ ਦੀਆਂ ਕਲਾਸਾਂ ਲਾ ਰਹੇ ਹਾਂ, ਸਟੂਡੈਂਟਾਂ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ। ਤੁਸੀਂ ਸਾਡੇ ਕੋਲੇ ਆ ਕੇ ਸਿੱਖ ਸਕਦੇ ਹੋ ਜੀ। ਧੂਰੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ, ਬਰਨਾਲਾ ਰੋਡ ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਦੇ ਨੇੜੇ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।